ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਕਰਦੇ ਹਾਂ ਧਾਲੀਵਾਲ ਬੁਟੀਕ ਤੇ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਪਲੀਜ਼ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਅੱਜ ਆਪਾਂ ਤੁਹਾਡੇ ਲਈ ਵਰਕ ਵਾਲੇ ਸੂਟ ਲੈ ਕੇ ਆਏ, ਬਹੁਤ ਜ਼ਿਆਦਾ ਸੋਹਣੇ ਸੂਟ ਰਹਿਣਗੇ। ਜਿਨ੍ਹਾਂ ਨੂੰ ਵੀ ਪਸੰਦ ਆਇਆ, ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਬੁੱਕ ਕਰ ਲਿਓ। ਲਓ ਜੀ, ਪਹਿਲਾ ਸੂਟ ਹੈਗਾ ਆਪਣਾ ਵੈਲਵਟ ਦੇ ਉੱਤੇ, ਬਹੁਤ ਜ਼ਿਆਦਾ ਸੋਹਣਾ ਨੇਵੀ ਬਲੂ ਕਲਰ ਹੈ ਇਸਦਾ। ਪੂਰਾ ਜਿਹੜਾ ਹੈਗਾ ਗੋਲਡਨ ਜਰੀ ਦੇ ਨਾਲ ਆਪਾਂ ਵਰਕ ਕੀਤਾ ਇਹਦੇ ਉੱਪਰ। ਦੇਖੋ, ਨੈਕ ਦਾ ਵਰਕ ਆਊਗਾ, ਪੂਰੇ ਫਰੰਟ ਦੇ ਉੱਪਰ ਇਸ ਤਰ੍ਹਾਂ ਬੂਟੀਆਂ ਜਾਣਗੀਆਂ। ਬਹੁਤ ਹੀ ਜ਼ਿਆਦਾ ਸੋਹਣਾ, ਦੇਖੋ ਕਿੰਨਾ ਪਿਆਰਾ ਨੈਕ ਬਣਿਆ ਹੋਇਆ ਇਸਦਾ। ਕਲਰ ਆਊਗਾ ਜੀ ਨੇਵੀ ਬਲੂ, ਤੇ ਇਸ ਦੇ ਨਾਲ ਜਿਹੜਾ ਹੈਗਾ ਇਸਦਾ ਵਰਕ ਹੈਗਾ ਜਿਹੜਾ ਇਸ ਦੀਆਂ ਇਹ ਆਊਗਾ, ਬਹੁਤ ਹੀ ਹੈਵੀ ਵਰਕ ਇਸ ਦੀਆਂ ਸਲੀਵਸ ਦੇ ਉੱਪਰ ਆਊਗਾ। ਦੇਖੋ ਕਿੰਨਾ ਜ਼ਿਆਦਾ ਸੋਹਣਾ ਵਰਕ ਆਊਗਾ, ਤੇ ਸੇਮ ਹੀ ਜਿਹੜਾ ਕੰਮ ਹੈ ਇਸ ਦਾ, ਦੇਖੋ ਇਹ ਵਾਲਾ ਇਸ ਦੀਆਂ ਪੌਂਚਿਆਂ ਦੇ ਉੱਪਰ ਆਊਗਾ। ਸੇਮ ਵਰਕ ਇਹਦੀ ਸਲਵਾਰ ਦੇ ਉੱਪਰ ਹੈ। ਬਹੁਤ ਹੀ ਜ਼ਿਆਦਾ ਸੋਹਣਾ ਸੂਟ ਹੈ ਜਿਹੜਾ ਹੈਵੀ ਵਰਕ ਹੋਇਆ ਸੂਟ ਦੇ ਉੱਪਰ। ਜੇ ਕਿਸੇ ਨੂੰ ਵੀ ਪਸੰਦ ਹੋਇਆ ਤਾਂ ਸਕਰੀਨਸ਼ਾਟ ਲੈ ਸਕਦੇ ਹੋ ਜੀ। ਤੇ ਇੱਕ ਇਹਦੇ ਨਾਲ ਜੇ ਤੁਸੀਂ ਸਟਾਲ ਤਿਆਰ ਕਰਵਾਉਣਾ ਤਾਂ ਉਹ ਵੀ ਕਰਵਾ ਸਕਦੇ ਹੋ। ਕੱਟ ਵਰਕ ਕਰਕੇ ਆਪਾਂ ਤੁਹਾਨੂੰ ਸਟਾਲ ਇਹਦੇ ਨਾਲ ਦਾ ਤਿਆਰ ਕਰਕੇ ਦੇਵਾਂਗੇ। ਤੇ ਇੱਕ ਕਲਰ ਆਪਣੇ ਕੋਲ ਹੈਗਾ ਜੀ ਪਰਪਲ ਕਲਰ। ਦੇਖੋ, ਬਹੁਤ ਜ਼ਿਆਦਾ ਸੋਹਣਾ ਸੌਫਟ ਵਾਲਾ ਸਟੱਫ ਆਊਗਾ, ਵਧੀਆ ਵਾਲੀ ਕੁਆਲਿਟੀ ਮਾਈਕਰੋ ਦੀ ਜਿਹੜੀ ਲੱਗੀ ਹੈ। ਦੇਖੋ, ਵੈਲਵਟ ਹੈ, ਬਹੁਤ ਜ਼ਿਆਦਾ ਵਧੀਆ ਸੌਫਟ ਵਾਲਾ ਗਾ। ਨੈਕ ਦਾ ਵਰਕ ਆਊਗਾ, ਪੂਰਾ ਫਰੰਟ ਬਹੁਤ ਹੀ ਜ਼ਿਆਦਾ ਸੋਹਣਾ ਬਣਿਆ ਹੋਇਆ ਇਸ ਤਰ੍ਹਾਂ ਦਾ। ਸੇਮ ਹੀ ਵਰਕ ਇਸ ਦੇ ਵੀ ਬਾਹਾਂ ਤੇ ਐਂਡ ਸਲਵਾਰ ਦੇ ਉੱਪਰ। ਬਹੁਤ ਜ਼ਿਆਦਾ ਹੈਵੀ ਵਰਕ ਹੋਇਆ ਇਸ ਦਾ, ਬਹੁਤ ਹੀ ਫਿਨਿਸ਼ਿੰਗ ਨੇੜੇ ਤੋਂ ਦੇਖ ਸਕਦੇ ਹੋ ਕਿੰਨਾ ਜ਼ਿਆਦਾ ਵਰਕ ਦੀ ਫਿਨਿਸ਼ਿੰਗ ਹੈ। ਪੂਰਾ ਜਰੀ ਦਾ ਕੰਮ ਹੋਇਆ। ਦੇਖੋ, ਇਹ ਵਾਲਾ ਆ ਜਾਊਗਾ ਸਲਵਾਰ ਦੇ ਪੌਂਚਿਆਂ ਤੇ। ਬਹੁਤ ਜ਼ਿਆਦਾ ਸੋਹਣਾ ਹੈਵੀ ਲੁੱਕ ਦਾ ਸੂਟ ਹੈਗਾ। ਬਹੁਤ ਹੀ ਜ਼ਿਆਦਾ ਪਿਆਰਾ ਕਲਰ ਹੈ ਇਸ ਦਾ, ਪਰਪਲ ਕਲਰ ਹੈ। ਇੱਕ ਨੇਵੀ ਬਲੂ ਕਲਰ ਹੈ, ਇੱਕ ਆਪਣੇ ਕੋਲ ਪਰਪਲ ਕਲਰ। ਦੋ ਸੂਟ ਆਪਣੇ ਕੋਲ ਰੈਡੀ ਹੈ। ਜੇ ਕਿਸੇ ਨੂੰ ਵੀ ਚਾਹੀਦੇ ਹੋਣ ਤਾਂ ਆਪਾਂ ਇਹਨਾਂ ਦਾ ਜਿਹੜਾ ਪ੍ਰਾਈਸ ਹੈ ਉਹ ਨਾਲ ਦੀ ਨਾਲ ਮੈਂਸ਼ਨ ਕਰਾਂਗੇ ਵੀਡੀਓ ਦੇ ਉੱਪਰ, ਆਪਾਂ ਤੁਹਾਨੂੰ ਪ੍ਰਾਈਸ ਨਾਲ ਦੀ ਨਾਲ ਲਿਖ ਕੇ ਦੇਵਾਂਗੇ। ਇਹ ਆਪਣੇ ਕੋਲ ਦੋ ਸੂਟ ਰੈਡੀ ਨੇ। ਜੇ ਕਿਸੇ ਨੂੰ ਪਸੰਦ ਹੋਇਆ, ਸਕਰੀਨਸ਼ਾਟ ਲੈ ਲਿਓ। ਠੀਕ ਹੈ ਜੀ। ਤੀਸਰਾ ਸੂਟ ਆਪਣੇ ਕੋਲ ਹੈਗਾ ਜਿਹੜਾ ਕਰੇਬ ਦੇ ਉੱਪਰ। ਇਹ ਆਪਣੇ ਕੋਲ ਸੈਮੀ ਜਿਹੜੀ ਕਰੇਬ ਹੁੰਦੀ ਹੈ, ਉਸ ਦੇ ਉੱਪਰ ਆਊਗਾ। ਇੰਨਾ ਕੁ ਜ਼ਿਆਦਾ ਪਿਆਰਾ ਸੂਟ ਬਣਿਆ ਹੋਇਆ ਇਹ, ਬਹੁਤ ਜ਼ਿਆਦਾ ਸੋਹਣਾ। ਦੇਖੋ, ਬਹੁਤ ਹੀ ਜਿਹੜਾ ਅੱਜ ਕੱਲ੍ਹ ਟ੍ਰੈਂਡਿੰਗ ਦੇ ਵਿੱਚ ਜਿਹੜਾ ਲਾਈਟ ਜਿਹਾ ਵਰਕ ਹੈਗਾ ਇਸ ਦੇ ਉਹ ਕੀਤਾ ਆਪਣੇ ਫੁੱਲ ਫਰੰਟ ਦੇ ਉੱਪਰ ਜਿਹੜਾ ਥ੍ਰੈਡ ਦੇ ਨੇ ਤੇ ਨਾਲ ਜਿਹੜਾ ਜਰੀ ਦਾ ਵਰਕ ਹੋਇਆ। ਦੇਖੋ, ਪੂਰਾ ਸੋਹਣਾ ਇਹਦਾ ਜਿਹੜਾ ਹੈਵੀ ਫਰੰਟ ਬਣਿਆ ਹੋਇਆ, ਉੱਪਰ ਤੱਕ ਇਸ ਦਾ ਇਸ ਤਰ੍ਹਾਂ ਵਰਕ ਹੋਇਆ। ਕਲਰ ਇਸ ਦਾ ਹੈਗਾ ਜਿਹੜਾ ਡਾਰਕ ਖਾਕੀ ਕਲਰ ਜਿਹੜਾ ਆਪਾਂ ਕਹਿ ਦਿੰਦੇ ਉਹ ਕਲਰ ਹੈਗਾ। ਤੇ ਸੇਮ ਕੰਮ ਜਿਹੜਾ ਆਊਗਾ ਇਸ ਦੇ ਇੱਥੇ ਨਾਲ ਹੀ ਸਾਈਡਾਂ ਤੇ ਆਪਾਂ ਜਿਹੜਾ ਇਹਦਾ ਬਾਹਾਂ ਦਾ ਵਰਕ ਕੀਤਾ ਹੈ। ਦੇਖੋ, ਸਾਈਡ ਤੇ ਕੀਤਾ ਹੋਇਆ, ਬਣਾਉਣ 'ਚ ਵੀ ਕੋਈ ਦਿੱਕਤ ਨਹੀਂ ਆਊਗੀ। ਇਹ ਵਾਲਾ ਵਰਕ ਆ ਜਾਊਗਾ ਇਸ ਦੀਆਂ ਬਾਹਾਂ ਦੇ ਉੱਪਰ। ਜਿਹੜਾ ਸੇਮ ਕੰਮ ਹੈ ਇਸ ਦਾ ਸਲਵਾਰ ਦੇ ਪੌਂਚਿਆਂ ਦੇ ਉੱਪਰ ਆਊਗਾ। ਇਹ ਵਾਲਾ ਵਰਕ ਦੀ ਫਿਨਿਸ਼ਿੰਗ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਜ਼ਿਆਦਾ ਸੋਹਣਾ ਵਰਕ ਹੋਇਆ। ਕਲਰ ਕੰਟਰਾਸਟ ਵੀ ਬਹੁਤ ਜ਼ਿਆਦਾ ਪਿਆਰਾ ਬਣਿਆ ਹੋਇਆ। ਇਹ ਵੀ ਸੂਟ ਆਪਣੇ ਕੋਲੋਂ ਤੁਸੀਂ ਲੈ ਸਕਦੇ ਹੋ। ਦੁਪੱਟਾ ਆਪਣੇ ਕੋਲੋਂ ਕੋਈ ਵੀ ਜਿਹੜਾ ਤੁਸੀਂ ਆਪਣੇ ਕੋਲੋਂ ਲੈ ਸਕਦੇ ਹੋ, ਸਾਰੇ ਦੁਪੱਟੇ ਆਲ ਵੈਰਾਈਟੀ ਆਪਣੇ ਕੋਲ ਅਵੇਲੇਬਲ ਹੈ।
ਇਹ ਸੂਟ ਵੀ ਤੁਸੀਂ ਆਪਣੇ ਕੋਲ ਲੈ ਸਕਦੇ, ਜਾਂ ਕਿਸੇ ਹੋਰ ਕਲਰ ਦੇ ਉੱਪਰ ਕਸਟਮਾਈਜ਼ ਕਰਵਾਉਣਾ ਤੁਸੀਂ ਉਹ ਵੀ ਕਰਵਾ ਸਕਦੇ ਹੋ। ਠੀਕ ਹੈ ਜੀ। ਅਗਲਾ ਸੂਟ ਆਪਣੇ ਕੋਲ ਹੈਗਾ ਜਿਹੜਾ ਸਿਲਕ ਪਸ਼ਮੀਨੇ ਦੇ ਉੱਪਰ। ਇਹ ਆਪਣੇ ਕਸਟਮਰ ਦਾ ਸੂਟ ਰੈਡੀ ਹੋਇਆ। ਤੁਸੀਂ ਵੀ ਇਹਦੇ ਨਾਲ ਦਾ ਸੂਟ ਆ ਜਿਹੜਾ ਆਪਣੇ ਕੋਲੋਂ ਰੈਡੀ ਕਰਵਾ ਸਕਦੇ ਹੋ। ਬਹੁਤ ਜ਼ਿਆਦਾ ਸੋਹਣਾ ਜਿਹੜਾ ਮਹਿਰੂਨ ਕਲਰ ਹੈ ਇਸ ਦਾ, ਬਹੁਤ ਹੀ ਜ਼ਿਆਦਾ ਜਿਹੜਾ ਟ੍ਰੈਂਡਿੰਗ ਦੇ ਵਿੱਚ ਇਸ ਵਾਰ ਵਰਕ ਹੋਇਆ। ਆਪਣੇ ਕੋਲ ਜਿਹੜੇ ਸੇਮ ਸੂਟ ਇਸ ਦੇ ਨਾਲ ਦਾ ਉਹ ਆਪਣੇ ਕੋਲ ਰੈਡੀ ਹੈ, ਉਹਦੇ ਸਿਰਫ ਪੈਚ ਵਰਕ ਨਹੀਂ ਲੱਗਾ ਹੋਇਆ। ਇਹ ਆ ਉਹਦੇ ਘੇਰੇ ਦਾ ਵਰਕ ਦੇਖੋ, ਵਿੱਚ ਜਿਹੜਾ ਮਿਰਰ ਐਡ ਕੀਤਾ ਆਪਾਂ ਘੇਰੇ ਦੇ ਉੱਪਰ, ਬਹੁਤ ਜ਼ਿਆਦਾ ਜਿਹੜਾ ਫਿਨਿਸ਼ਿੰਗ ਦੇ ਨਾਲ ਵਰਕ ਹੋਇਆ। ਦੋ ਫਲਾਵਰ ਬਣੇ ਹੋਏ ਨੇ ਘੇਰੇ ਦੇ ਉੱਪਰ। ਜਿਹੜਾ ਇਹ ਵਾਲਾ ਪੈਚ ਵਰਕ ਆਪਾਂ ਕਰੇਪ ਦਾ ਪੈਚ ਵਰਕ ਲਗਾ ਕੇ ਜਿਹੜਾ ਬਾਹਾਂ ਦਾ ਵਰਕ ਕੰਮ ਕੀਤਾ ਗਾ, ਬਹੁਤ ਜ਼ਿਆਦਾ ਸੋਹਣਾ ਕੰਮ ਹੈ ਜਿਹੜਾ ਬਾਹਾਂ ਦੇ ਉੱਪਰ ਆਊਗਾ। ਇਹ ਵਾਲਾ ਸੇਮ ਕੰਮ ਹੈ ਜਿਹੜਾ ਇੱਕ ਇੱਕ ਫਲਾਵਰ ਇਸ ਦੇ ਸਲਵਾਰ ਦੇ ਪੌਂਚਿਆਂ ਦੇ ਉੱਪਰ ਹੈ। ਇਹ ਵਾਲਾ ਬਹੁਤ ਜ਼ਿਆਦਾ ਸੋਹਣਾ ਵਰਕ ਹੋਇਆ। ਇੱਕ ਸੂਟ ਜਿਹੜਾ ਆਪਣੇ ਕੋਲ ਇਹਦੇ ਨਾਲ ਦਾ ਰੈਡੀ ਹੈ, ਉਹਦੇ ਉੱਪਰ ਸਿਰਫ ਆਪਾਂ ਪੈ ਜਿਹੜਾ ਹੈਗਾ ਪੈਚ ਵਰਕ ਨਹੀਂ ਲਗਾਇਆ ਹੋਇਆ, ਸੇਮ ਕੰਮ ਆ ਇਹ ਵਾਲਾ ਹੋਇਆ ਹੋਇਆ, ਉਹ ਵੀ ਤੁਹਾਨੂੰ ਆਪਾਂ ਵੀਡੀਓ ਤੋਂ ਅੱਗੇ ਦਿਖਾਵਾਂਗੇ। ਤੇ ਇਸ ਦੇ ਨਾਲ ਆਪਾਂ ਰੱਖਿਆ ਔਰਗੈਂਜਾ ਦਾ ਦੁਪੱਟਾ ਡਬਲ ਡਾਈ, ਇਹ ਵਾਲਾ ਆਪਾਂ ਰੱਖਿਆ ਦੇਖੋ, ਇਸ ਦੇ ਨਾਲ ਆਪਾਂ ਡਬਲ ਡਾਈ ਰੱਖਿਆ ਦੁਪੱਟਾ। ਬਹੁਤ ਜ਼ਿਆਦਾ ਸੋਹਣਾ ਸੂਟ ਬਣਿਆ ਹੋਇਆ ਇਹ। ਤੁਸੀਂ ਵੀ ਇਹੋ ਜਿਹੇ ਸੋਹਣੇ ਸੋਹਣੇ ਸੂਟ ਬਣਾਉਣ ਲਈ ਤਾਂ ਆਪਣੇ ਜਿਹੜਾ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਤੇ ਬਿਲਕੁਲ ਹੀ ਜੈਨੂਅਨ ਦੇ ਪ੍ਰਾਈਸ ਦੇ ਵਿੱਚ ਤੁਸੀਂ ਆਪਣੇ ਕੋਲੋਂ ਸੂਟ ਆ ਜਿਹੜਾ ਰੈਡੀ ਕਰਵਾ ਸਕਦੇ ਹੋ। ਸਿਲਕ ਪਸ਼ਮੀਨੇ ਦੇ ਉੱਪਰ ਬਹੁਤ ਸਾਰੇ ਜਿਹੜੇ ਆਪਣੇ ਡਿਜ਼ਾਈਨ ਬਣ ਰਹੇ ਨੇ। ਜੇ ਕਿਸੇ ਨੇ ਵੀ ਕੋਈ ਵੀ ਜਿਹੜਾ ਸਿਲਕ ਪਸ਼ਮੀਨੇ ਦੇ ਉੱਪਰ ਸੂਟ ਆ ਜਿਹੜਾ ਤੁਸੀਂ ਲੈਣਾ ਚਾਹੁੰਦੇ ਹੋ ਤਾਂ ਲੈ ਸਕਦੇ ਹੋ। ਤੇ ਇੱਕ ਸੂਟ ਆਪਣੇ ਕੋਲ ਹੈਗਾ ਸੀ ਨਾਰਮਲ ਹੈ ਏਕੇ ਟੈਕਸ ਦਾ ਪਸ਼ਮੀਨਾ, ਇਹ ਵਾਲਾ ਹੈਗਾ ਏਕੇ ਟੈਕਸ ਦੇ ਪਸ਼ਮੀਨੇ ਦੇ ਉੱਪਰ। ਇਹ ਆਪਣੇ ਕੋਲ ਬਹੁਤ ਜ਼ਿਆਦਾ ਜਿਹੜਾ ਡਿਜ਼ਾਈਨ ਆਪਾਂ ਬਣਾਇਆ, ਬਹੁਤ ਹੀ ਜ਼ਿਆਦਾ ਸੂਟਾਂ ਦੇ ਉੱਪਰ ਆਪਣਾ ਰਿਪੀਟ ਨਾਲ ਡਿਜ਼ਾਈਨ ਬਣਿਆ ਇਹ। ਦੇਖੋ ਕਿੰਨਾ ਜ਼ਿਆਦਾ ਸੋਹਣਾ ਮੋਰ ਪੰਖੀ ਜਿਹਾ ਕਲਰ ਹੈ ਇਸਦਾ। ਦੇਖੋ ਇਹ ਆਊਗਾ ਪੈਚ ਵਰਕ ਦੇ ਨਾਲ ਆਪਾਂ ਇਸਦਾ ਘੇਰੇ ਦਾ ਵਰਕ ਕੀਤਾ। ਦੇਖੋ ਕਿੰਨਾ ਜ਼ਿਆਦਾ ਸੋਹਣਾ ਬਣਿਆ ਹੋਇਆ ਇਹ, ਇਸ ਤਰ੍ਹਾਂ ਦਾ ਬਣਿਆ ਹੋਇਆ ਇਸਦਾ ਨੈਕ। ਇਹ ਆ ਜਾਊਗਾ ਇਹਦਾ ਨੈਕ ਦਾ ਵਰਕ। ਬਹੁਤ ਜ਼ਿਆਦਾ ਸੋਹਣੀ ਚੀਜ਼ ਬਣੀ ਹੋਈ ਹੈ ਇਹ। ਇਹ ਆਪਣੇ ਕੋਲ ਜਿਹੜਾ ਨਾਰਮਲ ਪਸ਼ਮੀਨਾ ਉਹਦੇ ਉੱਪਰ ਰੈਡੀ ਕੀਤਾ, ਇਹ ਵਰਕ ਆਊਗਾ ਇਸ ਤੇ ਜਿਹੜਾ ਬਾਹਾਂ ਦੇ ਉੱਪਰ। ਸਿੰਪਲ ਸੋਬਰ ਜਿਹਾ ਸੂਟ ਹੈ, ਬਹੁਤ ਜ਼ਿਆਦਾ ਸੋਹਣਾ ਸੂਟ ਬਣਿਆ ਹੋਇਆ ਇਹ। ਇਹ ਸੂਟ ਤੁਸੀਂ ਆਪਣਾ ਗਿਆਰਾਂ ਸੌ ਰੁਪਏ ਦੇ ਪ੍ਰਾਈਸ ਵਿੱਚ ਇਹ ਸੂਟ ਆ ਜਿਹੜਾ ਲੈ ਸਕਦੇ ਹੋ। ਇਹ ਵਾਲੇ ਸੂਟ ਦਾ ਪ੍ਰਾਈਸ ਆਪਾਂ ਤੁਹਾਨੂੰ ਦੱਸਿਆ, ਦੂਜੇ ਸੂਟਾਂ ਦੇ ਪ੍ਰਾਈਸ ਆਪਾਂ ਤੁਹਾਨੂੰ ਦੱਸਾਂਗੇ ਨਾਲ ਦੀ ਨਾਲ। ਜੇ ਜਿਹੜਾ ਸੂਟ ਤੁਹਾਨੂੰ ਪਸੰਦ ਹੋਇਆ ਸਕਰੀਨਸ਼ਾਟ ਲੈ ਲਿਓ। ਇਹਦੇ ਨਾਲ ਦਾ ਵੀ ਜੇ ਤੁਸੀਂ ਸੂਟ ਜਿਹੜਾ ਆਪਣੇ ਕੋਲੋਂ ਰੈਡੀ ਕਰਵਾਉਣਾ ਤਾਂ ਕਰਵਾ ਸਕਦੇ ਹੋ। ਬਾਕੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਇੱਕ ਸੋਹਣਾ ਜਿਹਾ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਆਪਣੀ ਵੀਡੀਓ ਕਿਹੋ ਜਿਹੀ ਲੱਗੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।